ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਕੋਸ਼ਿਸ਼ ਕਰੂੰਗਾ ਕਿ ਮੇਰੀਆਂ ਗੱਲਾਂ ਸੁਣ ਕੇ ਤੁਹਾਨੂੰ ਮੋਟੀਵੇਸ਼ਨ ਮਿਲੇ। ਐਂਡ ਜਿਹੜੇ ਸਾਥੀ ਇਸ ਵੀਡੀਓ ਨੂੰ ਵੇਖ ਰਹੇ ਆ, ਵੈਸੇ ਤਾਂ ਮੈਨੂੰ ਸਾਰਿਆਂ ਦਾ ਪਤਾ ਕਿ ਜਿਹੜੇ ਵੀ ਸਾਥੀ ਜੁੜੇ ਹੋਏ ਆ, ਸਾਰੇ ਹੀ ਮਿਹਨਤੀ ਹੈਗੇ ਆ, ਕਿਉਂਕਿ ਮੇਰੀਆਂ ਵੀਡੀਓਜ਼ ਵੇਖਣ ਤੋਂ ਬਾਅਦ ਤੁਹਾਡਾ ਕਮੈਂਟ ਸੈਕਸ਼ਨ ਵਿੱਚ ਇੱਕ ਕਮੈਂਟ ਜ਼ਰੂਰ ਆਇਆ ਹੁੰਦਾ ਕਿ ਸਰ, ਜਦੋਂ ਅਸੀਂ ਤੁਹਾਡੀਆਂ ਵੀਡੀਓਜ਼ ਵੇਖਦੇ ਹਾਂ ਤੇ ਇੱਕ ਵੱਖਰੀ ਜਿਹੀ ਐਨਰਜੀ ਜਿਹੜੀ ਹੈਗੀ ਆ ਜੀ ਉਹ ਆ ਜਾਂਦੀ ਹੈ ਐਂਡ ਅਸੀਂ ਆਪਦੀ ਜਿਹੜੀ ਪੜ੍ਹਾਈ ਹੈਗੀ ਆ ਜੀ ਉਹ ਸਟਾਰਟ ਕਰ ਦਿੰਦੇ ਹਾਂ। ਸੋ ਮੈਂ ਉਮੀਦ ਤਾਂ ਇਹੀ ਕਰੂੰਗਾ ਵੀ ਜਿਹੜੇ ਸਾਥੀ ਮੇਰੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣਗੇ, ਉਹਨਾਂ ਦੇ ਮੋਟੀਵੇਸ਼ਨ ਲੈਵਲ ਵਿੱਚ ਵਾਧਾ ਜ਼ਰੂਰ ਹੋਊਗਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਗੱਲ ਕਰ ਰਹੇ ਸੀਗੇ ਅੱਜ ਦੀ ਵੀਡੀਓ ਦੀ ਕਿ ਅੱਜ ਜੇਕਰ ਮੈਂ ਗੱਲ ਕਰਾਂ, ਅੱਜ ਹੈਗੀ ਹੈ ਜੀ 22 ਜੂਨ ਤੇ 22 ਜੂਨ ਨੂੰ ਪ੍ਰੀਖਿਆ ਕੰਡਕਟ ਕਰਵਾਈ ਗਈ TGT Chandigarh ਦੀ। TGT Chandigarh ਦਾ ਜਿਹੜਾ ਕਾਮਨ ਪੇਪਰ ਕੰਡਕਟ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬੀ, ਅੰਗਰੇਜ਼ੀ, ਹਿੰਦੀ, GK, GS ਜਾਂ ਫਿਰ ਕਰੰਟ ਅਫੇਅਰਸ, ਉਸ ਦੇ ਨਾਲ ਨਾਲ ਟੀਚਿੰਗ ਐਪਟੀਟਿਊਡ ਤੇ ਕੰਪਿਊਟਰ, ਇਹ ਕੁਝ ਸਬਜੈਕਟ ਉੱਥੇ ਵੇਖਣ ਨੂੰ ਮਿਲੇ। 50 ਨੰਬਰਾਂ ਦਾ ਪੇਪਰ ਸੀ, 50 ਮਿੰਟ ਮਿਲੇ ਸੀਗੇ। ਕਾਫੀ ਸਾਰੇ ਸਾਥੀ ਟਾਈਮ ਸਿਰ ਪਹੁੰਚੇ ਹੋਏ ਸੀਗੇ। ਪੰਜਾਬ ਵਾਲੇ ਕਾਫੀ ਸਾਰੇ ਸਾਥੀਆਂ ਨੇ ਇਸ ਪੇਪਰ ਨੂੰ ਫਿਲ ਵੀ ਕੀਤਾ ਹੋਇਆ ਸੀਗਾ ਤੇ ਕੁਝ ਸਟੂਡੈਂਟ ਨਾਲ ਮੇਰੀ ਗੱਲ ਵੀ ਹੋਈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਰ, ਪੇਪਰ ਠੀਕ ਠਾਕ ਹੈਗਾ ਸੀ, ਜੇ ਅਸੀਂ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲੈਂਦੇ ਤਾਂ ਹੋ ਸਕਦਾ ਕਿ ਜਿਹੜੇ ਸਾਡੇ ਨੰਬਰ ਹੈਗੇ ਆ ਕਾਮਨ ਪੇਪਰ ਏ ਦੇ ਵਿੱਚ ਉਹ ਜ਼ਿਆਦਾ ਆਉਣੇ ਸੀਗੇ। ਸੋ ਇਹੋ ਜਿਹੇ ਜਿਹੜੇ ਐਕਸਪੀਰੀਅੰਸ ਤੁਹਾਨੂੰ ਵੇਖਣ ਨੂੰ ਮਿਲਦੇ ਆ, ਇਹਦੇ ਨਾਲ ਆਪਾਂ ਨੂੰ ਆਪਣਾ ਜਿਹੜਾ ਸਟੈਂਡਰਡ ਹੈਗਾ ਆ ਕਿ ਆਪਾਂ ਸਟੈਂਡ ਕਿੱਥੇ ਕਰਦੇ ਆ ਇਹਨਾਂ ਟੀਚਿੰਗ ਐਗਜ਼ਾਮ ਦੇ ਵਿੱਚ। ਜਦੋਂ ਆਪਾਂ ਮਾਸਟਰ ਕਾਡਰ ਦੀ ਗੱਲ ਕਰਦੇ ਹਾਂ ਤੇ ਮਾਸਟਰ ਕਾਡਰ ਦੇ ਵਿੱਚ ਕੋਈ ਐਪਟੀਟਿਊਡ ਟੈਸਟ ਨਹੀਂ ਹੁੰਦਾ ਜਾਂ ਫਿਰ ਜਿਹੜਾ ਕਾਮਨ ਪੇਪਰ ਹੈਗਾ ਆ, ਜਿਹਦੇ ਵਿੱਚ ਤੁਹਾਡੀ ਹੋਰ ਜਿਹੜੀਆਂ ਸਕਿੱਲਸ ਨੇ, ਕੰਪਿਊਟਰ ਦੀ ਜੇਕਰ ਆਪਾਂ ਗੱਲ ਕਰੀਏ, ਪੰਜਾਬੀ, ਹਿੰਦੀ, ਅੰਗਰੇਜ਼ੀ, ਇਹੋ ਜਿਹਾ ਕੋਈ ਐਪਟੀਟਿਊਡ ਜਿਹੜਾ ਟੈਸਟ ਹੈਗਾ ਜੀ ਪੰਜਾਬ ਵਿੱਚ ਤਾਂ ਨਹੀਂ ਹੁੰਦਾ। ਬਟ ਜਦੋਂ ਸੈਂਟਰ ਲੈਵਲ 'ਤੇ ਕੋਈ ਪੋਸਟ ਆਉਂਦੀ ਹੈ, ਜਿਵੇਂ ਕਿ KVS ਦੇ ਵਿੱਚ, NVS ਦੇ ਵਿੱਚ, DSSSB ਦੇ ਵਿੱਚ, ਏਕਲਵਿਆ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਆਰਮੀ ਪਬਲਿਕ ਸਕੂਲ ਦੇ ਵਿੱਚ, ਤੇ ਇੱਥੇ ਇੱਕ ਐਪਟੀਟਿਊਡ ਜਾਂ ਫਿਰ ਕਾਮਨ ਟੈਸਟ ਜਿਹੜਾ ਹੈਗਾ ਜੀ ਉਹ ਲਿਆ ਜਾਂਦਾ। ਸੋ ਜਿਹੜਾ ਤੁਸੀਂ ਟੈਸਟ ਦਿੱਤਾ, ਜਿਨ੍ਹਾਂ ਨੇ ਨਹੀਂ ਦਿੱਤਾ ਕੋਈ ਗੱਲ ਨਹੀਂ, ਕੁਐਸਚਨ ਪੇਪਰ ਮੈਂ ਆਲਰੇਡੀ ਆਪਣੇ ਟੈਲੀਗ੍ਰਾਮ ਤੇ ਭੇਜਿਆ ਹੋਇਆ। ਟੈਲੀਗ੍ਰਾਮ ਜਿਹੜਾ ਚੈਨਲ ਹੈਗਾ ਜਿਹਦਾ ਨਾਮ ਹੈਗਾ ਜੀ doorstep education point, ਉੱਥੋਂ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜਿਹੜਾ ਮੈਂ ਕੁਐਸਚਨ ਪੇਪਰ ਸੈਂਡ ਕੀਤਾ ਹੋਇਆ।
ਸੋ ਉੱਥੋਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਪੇਪਰ ਦਾ ਲੈਵਲ ਹੈਗਾ ਜੀ, ਉਹ ਕਿਸ ਤਰ੍ਹਾਂ ਦਾ ਆਉਂਦਾ ਆ। ਐਂਡ ਇਹੋ ਜਿਹੇ ਐਗਜ਼ਾਮ ਦੇ ਵਿੱਚ ਜੇਕਰ ਤੁਸੀਂ ਪੰਜਾਬ ਵਾਲੇ ਐਗਜ਼ਾਮ ਨੂੰ ਛੱਡ ਦਿਓ ਤਾਂ ਲਗਭਗ ਲਗਭਗ ਹਰੇਕ ਥਾਂ ਤੇ ਕੋਈ ਵੀ ਜਿਹੜਾ ਟੈਸਟ ਲਿਆ ਜਾਂਦਾ, ਟੈਟ ਦੀਆਂ ਪ੍ਰੀਖਿਆਵਾਂ ਨੂੰ ਛੱਡ ਕੇ ਹਰੇਕ ਥਾਂ ਤੇ ਨੈਗੇਟਿਵ ਮਾਰਕਿੰਗ ਵੀ ਵੇਖਣ ਨੂੰ ਮਿਲਦੀ ਆ। ਸੋ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕੋਈ ਵੀ ਤੀਰ ਤੁੱਕਾ ਲਗਾ ਕੇ ਆ ਗਏ ਤੇ ਤੁਹਾਡਾ ਤੁੱਕਾ ਲੱਗ ਗਿਆ ਤੇ ਤੁਸੀਂ ਟੈਸਟ ਪਾਸ ਕਰ ਜਾਓਗੇ, ਬਿਲਕੁਲ ਨਹੀਂ। ਸੋ ਤੁਹਾਨੂੰ ਇਹਨਾਂ ਟੈਸਟਾਂ ਦੇ ਵਿੱਚ ਵੀ ਮਿਹਨਤ ਕਰਨੀ ਪੈਣੀ ਆ। ਐਂਡ ਜਿਨ੍ਹਾਂ ਸਾਥੀਆਂ ਨੇ ਪੇਪਰ ਦਿੱਤਾ, ਇਹ ਨਾ ਸੋਚਿਓ ਕਿ ਮੇਰੀ ਸਿਲੈਕਸ਼ਨ ਹੋਊਗੀ ਕਿ ਨਾ ਹੋਊਗੀ। ਤੁਹਾਨੂੰ ਲੋੜ ਹੈਗੀ ਆ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਕਿ ਜਿਨ੍ਹਾਂ ਸਾਥੀਆਂ ਨੇ ਚੰਡੀਗੜ੍ਹ ਦਾ TGT ਵਾਲਾ ਐਗਜ਼ਾਮ ਦਿੱਤਾ, ਤੁਸੀਂ ਸਾਰਿਆਂ ਨੇ CTET ਪਾਸ ਕੀਤਾ ਹੋਊਗਾ ਐਂਡ ਹੋ ਸਕਦਾ ਤੁਸੀਂ DSSSB ਵਾਲਾ ਐਗਜ਼ਾਮ ਵੀ ਫਿਲ ਕੀਤਾ ਹੋਵੇ। ਸੋ ਤੁਸੀਂ ਇਹਨਾਂ ਗਲਤੀਆਂ ਤੋਂ ਸਿੱਖ ਕੇ ਆਪਦੀ ਜਿਹੜੀ ਤਿਆਰੀ ਹੈਗੀ ਹੈ, ਉਹ ਲਗਾ ਸਕਦੇ ਹੋ। DSSSB ਦੀ ਤਿਆਰੀ ਦੇ ਵਿੱਚ ਜਿਹੜਾ ਤੁਹਾਡਾ ਜ਼ੋਰ ਹੈਗਾ ਆ, ਜਿਹੜੀ ਤੁਹਾਡੀ ਮਿਹਨਤ ਹੈਗੀ ਆ ਜੀ, ਆਪਦੀ ਮਿਹਨਤ ਤੁਸੀਂ ਡਬਲ ਕਰ ਸਕਦੇ ਹੋ। ਐਂਡ ਇਹੋ ਜਿਹੇ ਐਗਜ਼ਾਮ ਦੇ ਵਿੱਚ ਆਪਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਤੁਹਾਨੂੰ ਵਧਾਉਣੀ ਚਾਹੀਦੀ ਹੈ। ਐਂਡ ਇਹੋ ਜਿਹੇ ਜਿਹੜੇ ਐਗਜ਼ਾਮ ਹੈਗੇ ਆ, ਕਈ ਵਾਰ ਆਪਾਂ ਕੀ ਕਰਦੇ ਆ, ਜਿਵੇਂ ਕਿ ਅੱਜ ਕਿਸੇ ਟੀਚਰ ਨੇ ਮੈਨੂੰ ਮੈਸੇਜ ਕੀਤਾ ਸੀਗਾ ਟੈਲੀਗ੍ਰਾਮ ਚੈਨਲ ਦੇ ਉੱਤੇ ਕਿ ਸਰ, ਸ਼ਾਇਦ ਮੈਡਮ ਸੀਗੇ ਕੋਈ, ਕਹਿੰਦੇ ਕਿ ਸਰ, ਮੈਂ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰਨੀ ਆ ਤੇ ਮੇਰਾ ਜਿਹੜਾ ਸਾਰਾ ਫੋਕਸ ਹੈਗਾ ਆ, ਉਹ ਸਿਰਫ ਤੇ ਸਿਰਫ ਮਾਸਟਰ ਕਾਡਰ ਦੀ ਤਿਆਰੀ ਦੇ ਉੱਤੇ ਹੀ ਹੈ, ਤੇ ਤੁਸੀਂ ਦੱਸੋ ਮੈਨੂੰ, ਜੇਕਰ ਕੋਈ ਹੋਰ ਵੈਕੈਂਸੀਜ਼ ਆਉਂਦੀਆਂ ਨੇ, ਜਿਵੇਂ DSSSB ਦੇ ਵਿੱਚ, TGT Chandigarh ਦੇ ਵਿੱਚ, ਤਾਂ ਕੀ ਮੈਨੂੰ ਪੇਪਰ ਦੇਣਾ ਚਾਹੀਦਾ ਆ? ਸੋ ਮੇਰਾ ਜਵਾਬ ਇੱਕੋ ਹੀ ਸੀਗਾ ਕਿ ਤੁਸੀਂ ਟੀਚਿੰਗ ਐਗਜ਼ਾਮ ਦੀ ਜੇਕਰ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਸਿਰਫ ਤੇ ਸਿਰਫ ਮਾਸਟਰ ਕਾਡਰ ਤੇ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ। ਤੁਹਾਨੂੰ ਜਿਹੜੇ ਹੋਰ ਤਰੀਕੇ ਹੈਗੇ ਆ ਜਾਂ ਫਿਰ ਜਿਹੜੇ ਹੋਰ ਐਗਜ਼ਾਮ ਹੈਗੇ ਆ, ਉਹਨਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ ਤੁਹਾਡਾ ਕਹਿ ਲਓ ਐਕਸਪੋਜ਼ਰ ਹੈਗਾ ਆ ਜਾਂ ਫਿਰ ਜਿਹੜੇ ਤੁਹਾਨੂੰ ਵੱਧ ਮੌਕੇ ਹੈਗੇ ਆ ਜੀ, ਉਹ ਮਿਲਣਗੇ। ਵੱਧ ਮੌਕਿਆਂ ਦੇ ਨਾਲ ਜਿਹੜੇ ਤੁਹਾਡੇ ਜੌਬ ਮਿਲਣ ਦੇ ਜਿਹੜੇ ਚਾਂਸਸ ਹੈਗੇ ਆ ਜੀ, ਉਹ ਜ਼ਿਆਦਾ ਹੋਣੇ ਆ। ਸੋ ਬਿਲਕੁਲ ਇੱਕੋ ਥਾਂ ਤੇ ਸਿਰਫ ਆਪ ਦਾ ਧਿਆਨ ਕੇਂਦਰਿਤ ਕਰਕੇ ਨਾ ਰੱਖੋ, ਕਿਉਂਕਿ ਤੁਸੀਂ ਸਾਰੇ BEd holder ਹੈਗੇ ਹੋ, ETT holder ਹੈਗੇ ਹੋ। ਤੁਸੀਂ ਸਾਰਿਆਂ ਨੇ ਇੰਨਾ ਜ਼ਿਆਦਾ ਮਨੀ ਲਗਾ ਕੇ ਜਾਂ ਫਿਰ ਆਪਦਾ ਟਾਈਮ ਇਨਵੈਸਟ ਕਰਕੇ ਇੰਨੀਆਂ ਡਿਗਰੀਆਂ ਕੀਤੀਆਂ ਨੇ, ਕਾਫੀ ਸਾਰਿਆਂ ਨੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਹੋਣੀ ਆ। ਸੋ ਆਪਦੀ ਘਰਦਿਆਂ ਦਾ ਜਿਹੜਾ ਪੈਸਾ ਤੁਸੀਂ ਲਗਾ ਚੁੱਕੇ ਹੋ, ਇਹਨਾਂ ਨੂੰ ਵੇਸਟ ਨਾ ਜਾਣ ਦਿਓ। ਸੋ ਜਿਹੜੀ ਵੀ ਡਿਗਰੀ ਤੁਸੀਂ ਕੀਤੀ ਹੋਈ ਹੈ ਐਂਡ ਜਦੋਂ ਵੀ ਨਾਲ ਦੇ ਸਟੇਟ ਦੇ ਵਿੱਚ ਕੋਈ ਵੈਕੈਂਸੀਜ਼ ਆਉਂਦੀਆਂ ਨੇ, ਤਾਂ ਤੁਸੀਂ ਉਹਨਾਂ ਵੈਕੈਂਸੀਜ਼ ਨੂੰ ਕੋਸ਼ਿਸ਼ ਜ਼ਰੂਰ ਕਰਿਆ ਕਰੋ ਕਿ ਫਿਲ ਕੀਤਾ ਜਾਵੇ। ਵੈਸੇ ਕੁਝ ਫੈਮਲੀਜ਼ ਨੂੰ ਛੱਡ ਦਈਏ ਤਾਂ ਕਾਫੀ ਸਾਰੇ ਫੈਮਲੀਜ਼ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਪੋਰਟ ਕਰਦੀਆਂ ਨੇ ਕਿ ਠੀਕ ਹੈ ਵੀ ਜਿਹੜਾ ਮਰਜ਼ੀ ਐਗਜ਼ਾਮ ਹੋਵੇ, ਤੁਸੀਂ ਉਹਨਾਂ ਐਗਜ਼ਾਮ ਨੂੰ ਫਿਲ ਕਰੋ। ਐਂਡ ਠੀਕ ਹੈ, ਜਦੋਂ ਜੌਬ ਦੀ ਗੱਲ ਆਉਂਦੀ ਹੈ ਤੇ ਮੈਕਸਿਮਮ ਫੈਮਿਲੀ ਸਪੋਰਟ ਕਰਦੀਆਂ ਹੀ ਨੇ। ਬਾਕੀ ਜਿਨ੍ਹਾਂ ਦਾ ਚਲੋ ਮਾਹੌਲ ਨਹੀਂ ਹੈਗਾ, ਚਲੋ ਉਹ ਤਾਂ ਮਾਸਟਰ ਕਾਡਰ ਦੀ ਤਿਆਰੀ ਵੱਲ ਧਿਆਨ ਦਿਓ। ਬਾਕੀ ਜਿਹੜੀਆਂ ਹੋਰ ਫੈਮਲੀਜ਼ ਨੇ ਜਾਂ ਫਿਰ ਹੋਰ ਜਿਹੜੇ ਸਟੂਡੈਂਟ ਹੈਗੇ ਆ, ਕੈਂਡੀਡੇਟ ਹੈਗੇ ਆ, ਆਪਦੇ ਐਗਜ਼ਾਮ ਵੱਲ ਵਧੀਆ ਤਿਆਰੀ ਕਰੋ ਐਂਡ ਵਧੀਆ ਤਿਆਰੀ ਕਰਕੇ ਕੋਈ ਵੀ ਐਗਜ਼ਾਮ ਹੁੰਦਾ ਆ ਵੀ ਪ੍ਰਿਪੇਅਰ ਰਹੋ, ਤਾਂ ਜੋ ਜਦੋਂ ਵੀ ਐਗਜ਼ਾਮ ਆ ਜਾਵੇ, ਤੁਹਾਡੀ ਤਿਆਰੀ ਪੂਰੀ ਰਵੇ ਐਂਡ ਐਗਜ਼ਾਮ ਦੇ ਵਿੱਚ ਤੁਹਾਡੇ ਨੰਬਰ ਵੀ ਚੰਗੇ ਆਉਣ। ਜਦੋਂ ਕੋਈ ਐਗਜ਼ਾਮ ਹੋ ਜਾਂਦਾ ਆ, ਉਹਨਾਂ ਗਲਤੀਆਂ ਤੋਂ ਸਿੱਖਿਆ ਕਰੋ, ਨਾ ਕਿ ਇਹ ਸੋਚਿਆ ਕਰੋ ਕਿ ਯਾਰ ਮੇਰਾ ਜਿਹੜਾ ਐਗਜ਼ਾਮ ਹੋ ਗਿਆ ਵੀ ਇਹਦੇ ਵਿੱਚ ਮੇਰੇ ਘੱਟ ਨੰਬਰ ਆਉਣੇ ਆ, ਜ਼ਿਆਦਾ ਨੰਬਰ ਆਉਣੇ ਆ। ਸੋ ਇੱਥੇ ਤੁਸੀਂ ਸਿੱਖ ਸਕਦੇ ਹੋ, ਕਿਉਂਕਿ ਜਿਹੜਾ ਤੁਸੀਂ ਐਗਜ਼ਾਮ ਦੇ ਕੇ ਆਏ ਹੋ, ਜਿਵੇਂ ਕਿ ਅੱਜ ਮੰਨ ਲੈਂਦੇ ਆ ਚੰਡੀਗੜ੍ਹ ਦਾ ਤੁਸੀਂ TGT ਦਾ ਐਗਜ਼ਾਮ ਦਿੱਤਾ ਤੇ ਉਹ ਕੋਈ ਤੁਹਾਡੀ ਜ਼ਿੰਦਗੀ ਦਾ ਆਖਰੀ ਐਗਜ਼ਾਮ ਤਾਂ ਨਹੀਂ ਸੀ, ਹੋਰ ਵੀ ਕਾਫੀ ਸਾਰੇ ਐਗਜ਼ਾਮਸ ਹੋਣਗੇ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਸਿੱਖ ਕੇ ਹੋਰ ਜਿਹੜੇ ਐਗਜ਼ਾਮਸ ਨੇ ਜੀ, ਉਹਨਾਂ ਨੂੰ ਜ਼ਰੂਰ ਫਿਲ ਕਰਿਆ ਕਰੋ। ਬਾਕੀ ਇੱਕ ਗੱਲ ਹੋਰ ਕਿ ਕਾਫੀ ਸਾਰੇ ਸਟੂਡੈਂਟ ਸਿਰਫ ਇੱਕ ਐਗਜ਼ਾਮ ਤੇ ਹੀ ਰਹਿੰਦੇ ਆ ਕਿ ਅਸੀਂ ਸਿਰਫ ਇੱਕ ਐਗਜ਼ਾਮ ਹੀ ਦੇਣਾ ਆ। ਜਿਹੜੇ ਨਾਲ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਐਗਜ਼ਾਮ ਨਿਕਲਦੇ ਆ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਊਥ ਵਿੱਚ ਚੱਲ ਜਾਓ, ਸਾਊਥ ਵਾਲਾ ਐਗਜ਼ਾਮ ਦੇਣ ਚੱਲ ਜਾਓ। ਜਿਵੇਂ ਕਿ ਜਿਹੜੇ ਨਾਲ ਦੀਆਂ ਸਟੇਟਸ ਨੇ, ਜਿਵੇਂ ਕਿ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਦੇ ਵਿੱਚ ਜਿਹੜੀਆਂ DSSSB ਦੇ ਵਿੱਚ ਵੈਕੈਂਸੀਜ਼ ਨਿਕਲਦੀਆਂ ਨੇ, ਨਵੋਦਿਆ ਵਿਦਿਆਲਿਆ ਦੇ ਚਲੋ ਕਾਫੀ ਟਾਈਮ ਤੋਂ ਕੋਈ ਵੈਕੈਂਸੀਜ਼ ਨਹੀਂ ਆਈਆਂ, ਇਨ ਫਿਊਚਰ ਕੇਂਦਰ ਵਿਦਿਆਲਿਆ ਦੇ ਵਿੱਚ ਵੀ ਕਾਫੀ ਸਾਰੀਆਂ ਵੈਕੈਂਸੀਜ਼ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਆਪਦਾ ਜਿਹੜਾ CTET ਦਾ ਪੇਪਰ ਹੈਗਾ ਜੀ, ਉਹ ਜ਼ਰੂਰ ਪਾਸ ਕਰਕੇ ਰੱਖੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਕੋਈ ਪਤਾ ਨਹੀਂ। ਐਂਡ ਇਹਨਾਂ ਸਾਰਿਆਂ ਦਾ ਜਿਹੜਾ syllabus ਹੈਗਾ ਜੀ, ਉਹ ਸੇਮ ਸੇਮ ਹੀ ਹੁੰਦਾ ਆ। ਭਾਵ ਇਹ ਕਿ math, reasoning, GK, GS, current affair and ਇਸ ਦੇ ਨਾਲ ਨਾਲ ਕੰਪਿਊਟਰ, ਹਿੰਦੀ, ਇੰਗਲਿਸ਼, ਇਹ ਸਾਰੇ ਜਿਹੜੇ ਸਬਜੈਕਟ ਹੈਗੇ ਆ ਜੀ, ਕਾਮਨ ਸਬਜੈਕਟ ਹੈਗੇ ਆ। ਹਰੇਕ ਐਗਜ਼ਾਮ ਦੇ ਵਿੱਚ, ਸੈਂਟਰ ਦਾ ਕੋਈ ਵੀ ਐਗਜ਼ਾਮ ਹੋਵੇ, ਸਾਰਿਆਂ ਦੇ ਵਿੱਚ ਪੁੱਛੇ ਜਾਂਦੇ ਆ। ਸੋ ਤੁਸੀਂ ਕੋਸ਼ਿਸ਼ ਕਰੋ ਵੀ ਇਹਨਾਂ ਸਬਜੈਕਟਾਂ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਵੀ ਕਰ ਲਈ ਜਾਵੇ, ਤਾਂ ਜੋ ਫਿਊਚਰ ਦੇ ਵਿੱਚ ਤੁਹਾਡੇ ਜਿਹੜਾ ਵੀ ਤੁਹਾਨੂੰ ਮੌਕਾ ਮਿਲੂਗਾ, ਉਹਦੇ ਵਿੱਚ ਤੁਹਾਨੂੰ ਕੋਈ ਸਮੱਸਿਆ ਨਾ ਆਵੇ, ਜਦੋਂ ਵੀ ਤੁਹਾਨੂੰ ਕੋਈ ਮੌਕਾ ਮਿਲਦਾ ਆ। ਸੋ ਇਸ ਕਰਕੇ ਆਪਦਾ ਸਬਜੈਕਟ ਤਾਂ ਪੜ੍ਹਨਾ ਹੀ ਆ, ਬਾਕੀ ਜਿਹੜਾ ਐਪਟੀਟਿਊਡ ਵਾਲਾ ਜਿਹੜਾ ਪੇਪਰ ਹੁੰਦਾ ਆ, ਉਹਦੀ ਤਿਆਰੀ ਵੀ ਚੰਗੇ ਤਰੀਕੇ ਨਾਲ ਕਰੋ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਉਮੀਦ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.